ਜੀ ਜੱਗੀ ਜੀ, ਤੁਸੀਂ ਜਿਹੜਾ ਇਸ ਵੇਲੇ ਗੋਲਡ ਮੈਡਲ ਲੈ ਕੇ ਆਏ ਹੋ ਤੁਸੀਂ ਬੰਬੇ ਤੋਂ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਗੱਲ ਸਾਰਿਆਂ ਨੂੰ। ਤੇ ਮੈਂ ਤੁਹਾਡਾ ਜੱਗੀ ਲੁਬਾਣਾ ਤੇ ਸ਼ਹਿਰ ਮੁਕੇਰੀਆਂ, ਪਿੰਡ ਭੱਟੀਆਂ ਰਾਜਪੂਤਾਂ। ਤੇ ਇਹਦੇ ਵਿੱਚ ਮੈਂ ਪਹਿਲਾਂ ਵੀ ਕਾਫੀ ਮੈਡਲ ਜਿੱਤ ਚੁੱਕਿਆ ਮੈਂ, ਜਿੱਦਾਂ ਕਿ ਮਿਸਟਰ ਪੰਜਾਬ 18 ਵਾਰੀ ਤੇ ਆਪਣਾ ਨੋਰਥ india 2 ਵਾਰੀ ਤੇ ਆਪਣਾ ਮਿਸਟਰ ਓਲੰਪੀਆ 'ਚ ਮੈਂ ਪਹਿਲਾਂ ਟੋਪ 5 'ਚ ਆਇਆ ਸੀਗਾ ਕਿ ਮੈਂ ਤਿਆਰੀ ਨਹੀਂ ਛੱਡੀ। ਤੇ ਇਸ ਤੋਂ ਬਾਅਦ ਮੈਂ ਬਹੁਤ ਤਿਆਰੀ ਕਰਕੇ ਗਿਆ ਸੀ, ਮਤਲਬ 2 ਸਾਲ ਪਹਿਲਾਂ ਖੇਡਿਆ ਸੀ, ਮੈਂ ਟੋਪ 5 'ਚ ਆਇਆ ਸੀਗਾ ਕਿ ਮੈਂ ਤਿਆਰੀ ਨਹੀਂ ਛੱਡੀ, ਬਹੁਤ ਮਿਹਨਤ ਕੀਤੀ। ਉਸ ਤੋਂ ਬਾਅਦ ਮੈਂ ਗੋਲਡ ਮੈਡਲ ਹਾਸਲ ਕੀਤਾ ਤੇ ਪਹਿਲਾਂ ਵੀ ਮੈਂ ਸਿੰਗਾਪੁਰ 'ਚ ਵੀ ਗੋਲਡ ਮੈਡਲ ਰਹਿ ਚੁੱਕਿਆ ਮੈਂ।
ਤੇ ਜੱਗੀ ਜੀ, ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜਦੋਂ ਤੁਸੀਂ ਬੰਬੇ ਪਹੁੰਚੇ ਹੋ, ਵੱਖ-ਵੱਖ ਕੰਟਰੀਆਂ ਤੋਂ ਤੁਹਾਡੇ ਜਿਹੜੇ ਕੰਪੀਟੀਟਰ ਆਏ ਸੀਗੇ, ਕਿੱਦਾਂ ਫਿਰ ਤੁਸੀਂ ਇਹ ਸਾਰਾ ਜਿੱਤ ਜਿਹੜੀ ਆ ਹਾਸਲ ਕੀਤੀ?
ਬਹੁਤ ਜੀ, ਇਹਦੇ ਵਿੱਚ ਮੇਰੇ 6 ਮਹੀਨੇ ਦੀ ਤਿਆਰੀ ਨੂੰ ਲੱਗ ਗਈ 6 ਮਹੀਨੇ ਨੂੰ। ਤੇ ਘੱਟੋ ਘੱਟ ਮੈਂ ਤਿਆਰੀ ਕੀਤੀ ਅੰਮ੍ਰਿਤਸਰ, ਅਮਨ ਓਲੰਪੀਆ ਉਸਤਾਦ ਮੇਰੇ, ਉਹਨਾਂ ਕੋਲ ਤਿਆਰੀ ਕੀਤੀ ਹੈ। ਤੇ ਬੰਬੇ 'ਚ ਮਤਲਬ ਕਿ ਕਾਫੀ ਜ਼ਿਆਦਾ ਕੰਟਰੀਆਂ ਦੇ ਬੰਦੇ ਆਏ ਸੀ, ਮਤਲਬ ਹਰ ਕੰਟਰੀ ਤੋਂ ਆਏ ਸੀ, ਅਮੈਰੀਕਾ, ਸਾਊਥ, ਈਰਾਨ, ਹਰ ਜਗ੍ਹਾ ਦੇ ਕੰਟਰੀਆਂ ਦੇ ਬੰਦੇ ਆਏ ਸੀ। ਉਹਦੇ ਵਿੱਚੋਂ ਮੇਰਾ ਗੋਲਡ ਆਇਆ।
ਤੇ ਕਿੰਨਾ weight ਕਿੰਨਾ ਸੀਗਾ ਮਤਲਬ ਜਦੋਂ ਚੈਂਪੀਅਨਸ਼ਿਪ?
ਮੇਰਾ 65 weight 'ਚ ਖੇਡਿਆ ਮੈਂ, 60 'ਚ।
ਜਿੰਨੇ ਵੀ ਹੋਰ ਜਿਹੜੇ ਤੁਹਾਡੇ ਕੰਪੀਟੀਟਰ ਸੀਗੇ, ਸਾਰਿਆਂ ਦਾ ਬਰਾਬਰ weight ਹੁੰਦਾ?
ਹਾਂ, ਨਹੀਂ, ਮਤਲਬ weight ਅਲੱਗ-ਅਲੱਗ ਹੁੰਦਾ, ਆਪਣੀ ਕੈਟਾਗਰੀ 'ਚ ਮੈਂ ਗੋਲਡ ਹਾਂ।
ਅੱਛਾ, ਤੁਸੀਂ ਆਪਣੀ ਕੈਟਾਗਰੀ, ਤੁਹਾਡੀ ਕਿਹੜੀ ਕੈਟਾਗਰੀ ਸੀਗੀ?
ਹਾਂਜੀ, ਮੇਰੀ 60।
60, ਮਤਲਬ 60 ਕਿਲੋ, 60 ਕਿਲੋ ਕੈਟਾਗਰੀ।
ਹਾਂਜੀ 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 ਹਾਂਜੀ।
ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਮਿਹਨਤ ਕਰੋ ਸਾਰੇ, ਸਵੇਰੇ ਉੱਠ ਕੇ ਤੜਕੇ ਮਿਹਨਤ ਕਰੋ। ਮਿਹਨਤ ਨੇ ਸਾਰਾ ਕੁਝ ਦੇਣਾ, ਨਸ਼ੇ ਨੇ ਕੁਛ ਨਹੀਂ ਦੇਣਾ ਜੀ ਤੁਹਾਨੂੰ।